Welcome to my channel author Iqbal travel explorer channel ਦੇ ਉੱਤੇ ਤੁਹਾਡਾ ਸਵਾਗਤ ਹੈ। ਇੱਕ ਵਾਰੀ ਫੇਰ ਅਸੀਂ ਇਸ 15ਵੇਂ ਬਲੌਗ ਦੇ ਵਿੱਚ ਪੰਜਾਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਜੋ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਪਹੁੰਚੇ ਹਾਂ ਨਾਨਕਸਰ ਸਾਹਿਬ, ਝੋਰੜਾਂ ਵਾਲੇ ਮਹਾਂਪੁਰਸ਼ਾਂ ਦਾ ਜੋ ਗੁਰਦੁਆਰਾ। ਚਲੋ ਸ਼ੁਰੂ ਕਰਦੇ ਹਾਂ। ਜਦੋਂ ਅਸੀਂ ਰਸਤੇ ਦੇ ਵਿੱਚੋਂ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪਾਸੇ ਬਹੁਤ ਹੀ ਖੂਬਸੂਰਤ ਤੇ ਆਲੀਸ਼ਾਨ ਬਹੁਤ ਵੱਡੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਦਿਖਾਈ ਦਿੱਤੀ ਤੇ ਅਸੀਂ ਆਪਣਾ ਬਾਈਕ ਇੱਧਰ ਨੂੰ ਮੋੜ ਲਿਆ, ਉਹ ਜੋ ਸਾਹਮਣੇ ਦਿਖਾਈ ਦੇ ਰਹੀ ਆ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ। ਇੱਥੋਂ ਜਿਹੜਾ ਅੱਗੇ ਗੁਰਦੁਆਰਾ ਸਾਹਿਬ ਸ਼ੁਰੂ ਹੋ ਜਾਂਦਾ ਆ। ਦੇਖੋ ਕਿੰਨੀ ਸ਼ਾਨਦਾਰ ਤੇ ਉੱਚੀ ਬਿਲਡਿੰਗ ਆ। ਇੱਧਰ ਜੇ ਚਰਵਾਹੇ ਬੱਕਰੀਆਂ ਚਾਰ ਰਹੇ ਆ ਤੇ ਇਹ ਦੂਸਰਾ ਗੇਟ ਸਾਹਮਣੇ ਆ ਗਿਆ। ਗੁਰਦੁਆਰਾ ਨਾਨਕਸਰ ਸਾਹਿਬ ਸੰਤ ਬਾਬਾ ਨੰਦ ਸਿੰਘ ਜੀ ਦੀ ਯਾਦ ਦੇ ਵਿੱਚ ਇੱਥੇ ਬਣਿਆ ਹੋਇਆ। ਵੈਸੇ ਇੱਕ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਪਹਿਲਾਂ ਗਏ ਸੀ ਉਹ ਮੇਨ ਗੁਰਦੁਆਰਾ ਸਾਹਿਬ ਆ ਮਹਾਂਪੁਰਸ਼ਾਂ ਦਾ, ਤੇ ਇਹ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਮਹਾਂਪੁਰਸ਼ ਹੋਏ ਆ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਬਣਵਾਇਆ। ਤੇ ਇਹਦਾ ਹਲੇ ਕੰਮ ਚੱਲ ਰਿਹਾ, ਗੁਰਦੁਆਰਾ ਸਾਹਿਬ ਦਾ ਬਣ ਰਿਹਾ ਤੇ ਕਾਫੀ ਖੁੱਲ੍ਹਾ ਵਾਤਾਵਰਨ, ਖੁੱਲ੍ਹਾ ਏਰੀਆ, ਖੁੱਲ੍ਹੀ ਥਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਹਾਂ ਤੇ ਉੱਥੇ ਕਾਫੀ ਹਾਲੇ ਚੱਲਦਾ ਹੁੰਦਾ ਕੰਮ, ਤੇ ਉੱਥੇ ਦੇ ਸੇਵਾਦਾਰ ਸਾਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਲੈ ਕੇ ਜਾਂਦੇ ਆ। ਉਹ ਨੀਚੇ ਭੋਰਾ ਸਾਹਿਬ ਦੇ ਵਿੱਚ ਹੁੰਦਾ ਆ। ਇਹ ਉਹ ਭੋਰਾ ਸਾਹਿਬ ਦਾ ਸਥਾਨ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਇੱਥੇ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਗੁਰੂ ਨਾਨਕ ਸਾਹਿਬ ਜੀ ਦੀਆਂ ਵੀ ਲੱਗੀਆਂ ਹੋਈਆਂ। ਤੇ ਗੁਰਦੁਆਰਾ ਸਾਹਿਬ ਸਾਰਾ ਜਿਹੜਾ ਉੱਪਰੋਂ ਬਣ ਰਿਹਾ ਹੁੰਦਾ, ਹਾਲੇ ਕੰਮ ਚੱਲ ਰਿਹਾ ਸਾਰਾ। ਇਹ ਹੈ ਜੀ ਮਹਾਂਪੁਰਸ਼।
ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਦਾ ਸਾਰਾ ਅੰਦਰੋਂ ਡਿਜ਼ਾਈਨਿੰਗ ਹੋ ਰਹੀ ਆ ਹਾਲੇ। ਜਦੋਂ ਸਾਰਾ ਬਣ ਕੇ ਤਿਆਰ ਹੋਵੇਗਾ ਤਾਂ ਕਾਫੀ ਖੂਬਸੂਰਤ ਹੋਵੇਗਾ। ਇਹ ਆ ਗਿਆ ਜੀ ਬਾਹਰਲਾ ਪਾਸਾ। ਇੱਥੇ ਸ਼ੇਰਾਂ ਦੀ ਪ੍ਰਤਿਮਾ ਦਿਖਾਈ ਦੇ ਰਹੀ ਆ ਤੇ ਸਾਹਮਣੇ ਖੁੱਲ੍ਹਾ ਦੂਰ ਤੱਕ ਖਾਲੀ ਵਿਹੜਾ ਦਿਖਾਈ ਦੇ ਰਿਹਾ। ਲਾਈਟਾਂ ਲੱਗੀਆਂ ਹੋਈਆਂ ਤੇ ਗੁਰਦੁਆਰਾ ਸਾਹਿਬ ਕਾਫੀ ਉੱਚਾ, 13 ਮੰਜ਼ਿਲਾਂ ਜਿਹੜੀਆਂ ਇਸ ਗੁਰਦੁਆਰਾ ਸਾਹਿਬ ਦੀਆਂ ਬਣੀਆਂ ਹੋਈਆਂ। ਇਹੀ ਇਸ ਗੁਰਦੁਆਰਾ ਸਾਹਿਬ ਦੀ ਖਾਸੀਅਤ ਆ ਕਿ ਇੰਨਾ ਉੱਚਾ, ਇੰਨਾ ਵੱਡਾ ਜਿਹੜਾ ਗੁਰਦੁਆਰਾ ਸਾਹਿਬ 13 ਮੰਜ਼ਿਲਾਂ ਵਾਲਾ, ਜਿਹੜਾ ਦੂਰੋਂ ਹੀ ਦਿਖਾਈ ਦਿੰਦਾ ਆ, ਸੰਗਤਾਂ ਨੂੰ ਆਪਣੇ ਵੱਲ ਖਿੱਚਦਾ ਆ, ਅਟਰੈਕਟ ਕਰਦਾ ਆ ਤੇ ਅਸੀਂ ਦਰਸ਼ਨ ਦੀਦਾਰ ਦੇ ਲਈ ਇੱਥੇ ਅੱਪੜਦੇ ਹਾਂ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਆ। ਇਹ ਵੀ ਕਾਫੀ ਵੱਡੀ ਜਗ੍ਹਾ ਦੇ ਵਿੱਚ ਸਰੋਵਰ ਸਾਹਿਬ ਬਣ ਰਿਹਾ, ਕਾਰ ਸੇਵਾ ਚੱਲ ਰਹੀ ਹੈ ਹਾਲੇ। ਤੇ ਹੋਰ ਵੀ ਇੱਥੇ ਜਿਹੜੇ ਆ ਸਥਾਨ, ਲੰਗਰ ਹਾਲ ਵਗੈਰਾ, ਰਿਹਾਇਸ਼ੀ ਸਥਾਨ ਸਾਰੇ ਇਹ ਇੱਧਰ ਤਿਆਰ ਹੋ ਰਹੇ ਸੀਗੇ। ਤੇ ਇੱਥੋਂ ਅਸੀਂ ਨਤਮਸਤਕ ਹੋ ਕੇ ਅਸੀਂ ਜਿਹੜੇ ਚਾਲੇ ਪਾਏ ਅੱਗੇ ਰਾਏਕੋਟ ਵੱਲ ਨੂੰ। ਤੇ ਏਰੀਆ ਆ ਦੇਖੋ, ਸੜਕ ਦੇ ਉੱਤੇ ਦੋਨੀ ਪਾਸੇ ਦਰਖਤ। ਜਦੋਂ ਇਹ ਸਭ ਕੁਝ ਹੋ ਕੇ ਬਣ ਕੇ ਤਿਆਰ ਹੋ ਜਾਵੇਗਾ ਤਾਂ ਕਿੰਨਾ ਖੂਬਸੂਰਤ ਹੋਵੇਗਾ। ਤੇ ਇੱਥੋਂ ਹੁਣ ਅਸੀਂ ਰਾਏਕੋਟ ਵੱਲ ਨੂੰ ਚਾਲੇ ਪਾਏ, ਉੱਥੇ ਦਰਸ਼ਨ ਦੀਦਾਰੇ ਕਰਾਂਗੇ। ਤੇ ਆ ਦੇਖੋ, ਤਾਂ ਸੜਕ ਤੋਂ ਹੀ ਗੁਰਦੁਆਰਾ ਸਾਹਿਬ ਕਿੰਨਾ ਆਲੀਸ਼ਾਨ ਦਿਖਾਈ ਦਿੰਦਾ ਹੈ। ਤੁਸੀਂ ਵੀ ਦਰਸ਼ਨ ਕਰਨ ਜ਼ਰੂਰ ਆਓ। ਤੋ ਇਹਦੇ ਨਾਲ ਹੀ ਇਸ ਬਲੌਗ ਦੀ ਸਮਾਪਤੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਜੀ ਅਗਲੇ ਵੀਡੀਓ ਦੇ ਵਿੱਚ, ਅਗਲੇ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।